ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਅਤੇ ਸਿਹਤ ਨੂੰ ਲੈ ਕੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਮਿਸ਼ਨ ਸਵਸਥ ਦੀ ਸ਼ੁਰੂਆਤ ਜਿਹੜੀ ਆ Ludhiana ਤੋਂ ਕੀਤੀ ਗਈ ਹੈ। Ludhiana ਦੇ ਸਰਕਾਰੀ ਸਕੂਲ ਤੋਂ ਇਸ ਦੀ ਸ਼ੁਰੂਆਤ ਹੋ ਚੁੱਕੀ ਆ। ਇਹ ਪਹਿਲਾਂ ਹੀ ਕਿਹਾ ਗਿਆ ਸੀ ਪੇਰੈਂਟਸ ਮੀਟਿੰਗ ਜਿਹੜੀ ਹੋਵੇਗੀ, ਉਸ ਪੇਰੈਂਟਸ ਮੀਟਿੰਗ ਦੇ ਵਿੱਚ ਅਧਿਆਪਕ ਮਾਂ-ਬਾਪ ਦਾ ਬੀਪੀ ਚੈੱਕ ਕਰਨਗੇ ਤੇ ਉਹਨਾਂ ਦੇ ਨਾਲ ਨਾਲ ਬੱਚੇ ਵੀ ਇਸ ਦੀ ਸਿਖਲਾਈ ਲੈਣਗੇ ਤੇ ਇਸੇ ਤਰ੍ਹਾਂ ਹੀ ਬੱਚਿਆਂ ਦੇ ਵੱਲੋਂ ਜਿਹੜੀ ਸਿਖਲਾਈ ਲਈ ਗਈ ਆ ਤੇ ਅੱਜ ਪੇਰੈਂਟਸ ਮੀਟਿੰਗ ਦੇ ਵਿੱਚ ਆਏ ਮਾਪਿਆਂ ਦਾ ਬੀਪੀ ਚੈੱਕ ਕੀਤਾ ਗਿਆ ਤੇ ਇਸ ਬਾਰੇ ਉਹਨਾਂ ਨੂੰ ਜਾਗਰੂਕ ਵੀ ਕੀਤਾ ਗਿਆ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਬੀਪੀ ਦੇ ਨਾਲ ਬਹੁਤ ਸਾਰੀਆਂ, ਜਿਵੇਂ ਤੁਹਾਨੂੰ ਪਤਾ ਹੀ ਹੋਣਾ ਕਿ ਬੀਪੀ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਲੱਗਦੀਆਂ ਨੇ, ਕਿਉਂਕਿ ਬੀਪੀ ਠੀਕ ਨਾ ਹੋਵੇ ਤੇ ਫਿਰ ਹੋਰ ਵੀ ਕਈ ਬਿਮਾਰੀਆਂ ਲੱਗ ਜਾਂਦੀਆਂ ਨੇ ਤੇ ਇਸ ਲਈ ਸਭ ਤੋਂ ਪਹਿਲਾਂ ਬੀਪੀ ਜਿਹੜਾ ਉਹ ਚੈੱਕ ਕਰਨਾ ਜ਼ਰੂਰੀ ਆ। ਬੀਪੀ ਠੀਕ ਹੋਣਾ ਬਹੁਤ ਜ਼ਰੂਰੀ ਆ ਸਿਹਤ ਲਈ, ਇਸ ਲਈ ਬੀਪੀ ਜਿਹੜਾ ਵਾ ਅਧਿਆਪਕਾਂ ਦੇ ਵੱਲੋਂ ਚੈੱਕ ਕੀਤਾ ਜਾਣਾ ਤਾਂ ਉਹਨਾਂ ਨੂੰ ਮਹੀਨਾ ਪਹਿਲਾਂ ਹੀ ਇਸ ਦੀ ਸਿਖਲਾਈ ਜਿਹੜੀ ਹੈ ਦਿੱਤੀ ਗਈ ਹੈ ਤਾਂ ਉਹਨਾਂ ਦੇ ਨਾਲ ਨਾਲ ਬੱਚਿਆਂ ਨੂੰ ਵੀ ਪੂਰੀ ਸਿਖਲਾਈ ਦਿੱਤੀ ਗਈ ਹੈ, ਜਿਸ ਦੇ ਚੱਲਦੇ ਅੱਜ ਅਧਿਆਪਕਾਂ ਦੇ ਨਾਲ ਨਾਲ ਬੱਚਿਆਂ ਨੇ ਵੀ ਆਪਣੇ ਮਾਂ-ਬਾਪ ਦਾ ਬੀਪੀ ਚੈੱਕ ਕੀਤਾ, ਉਹਨਾਂ ਦੀ ਬੀਪੀ ਦੀ ਜਾਂਚ ਜਿਹੜੀ ਹੈ ਕੀਤੀ ਗਈ ਹੈ ਤੇ ਪੂਰਾ ਰਿਕਾਰਡ ਵੀ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਰੱਖਿਆ ਜਾਵੇਗਾ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਸਿਹਤ ਨੂੰ ਲੈ ਕੇ, ਮਾਪਿਆਂ ਦੀ ਸਿਹਤ ਨੂੰ ਲੈ ਕੇ ਰਿਕਾਰਡ ਜਿਹੜਾ ਰੱਖਿਆ ਜਾਵੇਗਾ, ਉਹ ਸਰਕਾਰ ਨੂੰ ਵੀ ਪੂਰਾ ਰਿਕਾਰਡ ਜਿਹੜਾ ਭੇਜਿਆ ਜਾਣਾ ਹੈ ਤੇ ਪੂਰਾ ਜਿਹੜਾ ਇਸ ਜਾਗਰੂਕ ਜਿਹੜਾ ਕਰਨ ਲਈ ਸਰਕਾਰ ਦੇ ਵੱਲੋਂ ਇਹ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਸਿੱਖਿਆ ਨੂੰ ਲੈ ਕੇ ਅਤੇ ਸਵਾਸਥ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸ ਵਾਰ ਫਿਰ ਤੋਂ ਮਿਸ਼ਨ ਸਵਾਸਥ ਨੂੰ ਲੈ ਕੇ ਮਿਸ਼ਨ ਸਵਾਸਥ ਦੀ ਸ਼ੁਰੂਆਤ ਜਿਹੜੀ ਆ ਸਰਕਾਰ ਦੇ ਵੱਲੋਂ ਕੀਤੀ ਗਈ ਤੇ ਇਸ ਦੀ ਸ਼ੁਰੂਆਤ ਜਿਹੜੀ Ludhiana ਤੋਂ ਕੀਤੀ ਗਈ ਸੀਗੀ ਤੇ ਪੰਦਰਾਂ ਮਾਫ ਕਰਨਾ ਸਤਾਰਾਂ ਅਕਤੂਬਰ ਸਤਾਰਾਂ ਅਕਤੂਬਰ ਯਾਨੀ ਕਿ ਅੱਜ ਤੋਂ ਇਹਦੀ ਸ਼ੁਰੂਆਤ Ludhiana ਤੋਂ ਕੀਤੀ ਜਾਣੀ ਸੀ। ਤੇ ਇਸੇ ਤਰ੍ਹਾਂ ਸਰਕਾਰੀ ਸਕੂਲ ਦੇ ਵਿੱਚ ਜਦੋਂ ਪੇਰੈਂਟਸ ਮੀਟਿੰਗ ਰੱਖੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਹਰ ਮਹੀਨੇ ਇਹ ਪੇਰੈਂਟਸ ਮੀਟਿੰਗ ਰੱਖੀ ਜਾਵੇਗੀ ਤੇ ਇਸ ਹਰ ਮਹੀਨੇ ਹੋਣ ਵਾਲੀ ਪੇਰੈਂਟਸ ਮੀਟਿੰਗ ਦੇ ਵਿੱਚ, ਪੀਟੀਐਮ ਦੇ ਵਿੱਚ ਮਾਂ-ਬਾਪ ਦਾ ਬੀਪੀ ਚੈੱਕ ਜਿਹੜਾ ਉਹ ਕੀਤਾ ਜਾਣਾ ਤੇ ਨਾਲ ਨਾਲ ਬੱਚਿਆਂ ਦੇ ਵੱਲੋਂ ਵੀ ਇਹ ਬੀਪੀ ਚੈੱਕ ਕੀਤਾ ਜਾਣਾ, ਕਿਉਂਕਿ ਜਦੋਂ ਬੱਚੇ ਘਰ ਦੇ ਵਿੱਚ ਹੋਣਗੇ, ਜੇਕਰ ਬੱਚਿਆਂ ਨੂੰ ਇਸ ਦੀ ਅਵੇਅਰਨੈਸ ਹੋਵੇਗੀ, ਬੱਚੇ ਜਾਗਰੂਕ ਹੋਣਗੇ ਤੇ ਜਦੋਂ ਬੱਚੇ ਘਰ ਦੇ ਵਿੱਚ ਆਪਣੇ ਮਾਂ-ਬਾਪ ਦੇ ਨਾਲ ਹੋਣਗੇ ਤਾਂ ਉਹਨਾਂ ਦਾ ਬੀਪੀ ਘਰ ਖੁਦ ਚੈੱਕ ਕਰ ਸਕਣਗੇ, ਖੁਦ ਉਹ ਦੇਖ ਸਕਣਗੇ ਕਿ ਬੀਪੀ ਕਿੰਨਾ ਤੇ ਮਾਂ-ਬਾਪ ਨੂੰ ਕੀ ਇਸ ਵੇਲੇ ਮੁਸ਼ਕਲ ਆ। ਇਸ ਤਰ੍ਹਾਂ ਬੱਚਿਆਂ ਨੂੰ ਵੀ ਜਾਗਰੂਕ ਜਿਹੜਾ ਵਾ ਉਹ ਪੇਰੈਂਟਸ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਬੱਚਿਆਂ ਨੂੰ ਹੋਰ ਵੀ ਇਸ ਦੇ ਨਾਲ ਹੋਰ ਵੀ ਸਿਖਲਾਈ ਜਿਹੜੀ ਦਿੱਤੀ ਜਾ ਰਹੀ। ਮਹੀਨਾ ਪਹਿਲਾਂ ਇਸ ਦੀ ਸਿਖਲਾਈ ਵੀ ਜਿਹੜੀ ਸ਼ੁਰੂ ਹੋ ਚੁੱਕੀ ਸੀ। ਪੇਰੈਂਟਸ ਦੇ ਨਾਲ ਨਾਲ, ਅਧਿਆਪਕ ਦੇ ਨਾਲ ਨਾਲ ਬੱਚਿਆਂ ਨੂੰ ਵੀ ਇਸੀ ਸਿਖਲਾਈ ਜਿਹੜੀ ਆ ਉਹ ਪੂਰੀ ਦਿੱਤੀ ਗਈ ਆ। ਤੇ ਨਾਲ ਹੀ ਜਦੋਂ ਪੇਰੈਂਟਸ ਮੀਟਿੰਗ ਹੋਈ ਹੈ ਤੇ ਇਸ ਪੇਰੈਂਟਸ ਮੀਟਿੰਗ ਦੇ ਵਿੱਚ ਵੀ ਮਾਂ-ਬਾਪ ਨੂੰ ਇਹ ਵੀ ਪੁੱਛਿਆ ਗਿਆ ਕਿ ਉਹਨਾਂ ਦੇ ਬੱਚਿਆਂ ਦੇ ਵੱਲੋਂ ਕਿਸ ਤਰ੍ਹਾਂ ਦਾ ਘਰ ਦੇ ਵਿੱਚ ਵਿਵਹਾਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਉਹ ਘਰ ਦੇ ਵਿੱਚ ਰਹਿੰਦੇ ਨੇ ਤੇ ਇਸ ਤਰ੍ਹਾਂ ਪੂਰੀ ਜਾਣਕਾਰੀ ਜਿਹੜੀ ਆ ਬੱਚਿਆਂ ਬਾਰੇ ਵੀ ਲਈ ਗਈ ਆ ਤਾਂ ਕਿ ਬੱਚੇ ਜਿਹੜੇ ਆ ਹਰ ਤਰ੍ਹਾਂ ਨਾਲ ਜਾਗਰੂਕ ਹੋਣ ਤੇ ਪੇਰੈਂਟਸ ਦਾ ਵੀ ਜਿਹੜਾ ਪੂਰਾ ਸਿਹਤ ਨੂੰ ਲੈ ਕੇ ਰਿਕਾਰਡ ਜਿਹੜਾ ਉਹ ਸਰਕਾਰੀ ਸਕੂਲ ਦੇ ਵਿੱਚ ਰੱਖਿਆ ਜਾਣਾ ਤੇ ਅੱਗੇ ਸਰਕਾਰ ਨੂੰ ਵੀ ਇਹ ਪੂਰਾ ਰਿਕਾਰਡ ਜਿਹੜਾ ਉਹ ਭੇਜਿਆ ਜਾਣਾ।
ਸਰ, ਅੱਜ ਦੀ ਪੀਟੀਐਮ ਦੇ ਬੇਸ ਪੀਟੀਐਮ ਦੇ ਵਿੱਚ ਬੇਸਿਕਲੀ ਤਾਂ ਜੋ ਇਹ ਪੀਟੀਐਮ ਹੈ, ਇੱਕ ਤਰ੍ਹਾਂ ਨਾਲ ਮਾਪੇ ਅਧਿਆਪਕ ਮਿਲਣੀ ਹੈ, ਜਿਹਦਾ ਖਾਸ ਉਦੇਸ਼ ਇਹ ਹੁੰਦਾ ਕਿ ਅਸੀਂ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਕਿਸ ਤਰ੍ਹਾਂ ਅਧਿਆਪਕ ਅਤੇ ਮਾਪੇ ਰਲ ਕੇ ਕੰਮ ਕਰ ਸਕਦੇ ਹਾਂ। ਮਾਪੇ ਅਧਿਆਪਕ ਮਿਲਣੀ ਦੇ ਵਿੱਚ ਜੋ ਬੱਚਾ ਘਰੇ ਕਰਦਾ, ਬੱਚਾ ਘਰੇ ਕਿਹੋ ਜਿਹੀ ਪਰਫਾਰਮੈਂਸ ਪੇਸ਼ ਕਰਦਾ, ਉਹ ਡਿਸਕਸ ਅਸੀਂ ਮਾਪਿਆਂ ਤੋਂ ਜਾਣਕਾਰੀ ਲੈਂਦੇ ਹਾਂ ਅਤੇ ਜੋ ਸਾਡੇ ਕੋਲ ਉਹਨਾਂ ਦੀ ਪਰਫਾਰਮੈਂਸ ਹੁੰਦੀ ਆ, ਉਹ ਪੜ੍ਹਾਈ ਦੇ ਮਾਮਲੇ 'ਚ ਹੋਵੇ ਜਾਂ ਫਿਰ ਸਹਿ ਵਿੱਦਿਅਕ ਸਰਗਰਮੀਆਂ ਦੇ ਵਿੱਚ ਹੋਵੇ, ਉਹ ਅਸੀਂ ਮਾਪਿਆਂ ਨਾਲ ਸਾਂਝੀ ਕਰਦੇ ਹਾਂ ਅਤੇ ਜਿੱਥੇ ਕੋਈ ਕਮੀ ਪੇਸ਼ੀ ਹੁੰਦੀ ਹੈ, ਉਸ ਨੂੰ ਰਲ ਕੇ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਪੀਟੀਐਮ ਦੇ ਵਿੱਚ ਖਾਸ ਤੌਰ 'ਤੇ ਤਾਂ ਇਹ ਹੁੰਦਾ, ਪਰ ਇਸ ਵਾਰ ਸਰਕਾਰ ਦਾ ਉਪਰਾਲਾ ਕਿ ਬੱਚਿਆਂ ਦੇ ਮਾਪਿਆਂ ਨੂੰ ਪੜ੍ਹਾਈ ਦੇ ਪ੍ਰਤੀ ਸੁਚੇਤ ਕਰਦੇ ਹੋਏ ਨਾਲ ਦੀ ਨਾਲ ਉਹਨਾਂ ਦੀ ਸਿਹਤ ਦਾ ਵੀ ਖਿਆਲ ਰੱਖਣਾ ਹੈ। ਇਸ ਲਈ ਜੋ ਉਹਨਾਂ ਦਾ ਬਲੱਡ ਪ੍ਰੈਸ਼ਰ ਹੈ, ਉਹ ਵੀ ਬੱਚਿਆਂ ਦੀ ਸਹਾਇਤਾ ਨਾਲ ਸਕੂਲ ਦੇ ਅਧਿਆਪਕਾਂ ਦੁਆਰਾ ਜਾਂਚਿਆ ਜਾ ਰਿਹਾ ਜੀ।
ਸਰ, ਇਹ ਜਿਹੜਾ ਬੀਪੀ ਚੈੱਕ ਕਰ ਰਹੇ ਆ ਮਾਪਿਆਂ ਦੇ, ਬੱਚੇ ਖੁਦ ਕਰ ਰਹੇ ਜੀ?
ਹਾਂਜੀ, ਇਹ ਬੱਚਿਆਂ ਤੋਂ ਕਰਵਾਇਆ ਜਾ ਰਿਹਾ ਜੀ। ਬੱਚਿਆਂ ਨੂੰ ਪਹਿਲਾਂ ਇਹਦੇ ਸੰਬੰਧੀ ਪ੍ਰੋਪਰ ਸਿਖਲਾਈ ਦਿੱਤੀ ਗਈ ਹੈ ਕਿ ਤੁਸੀਂ ਬੀਪੀ ਕਿਸ ਤਰ੍ਹਾਂ ਚੈੱਕ ਕਰਨਾ, ਬੀਪੀ ਮਸ਼ੀਨ ਦੇ ਉੱਪਰ ਜੋ ਡਿਜਿਟ ਆਉਂਦੇ ਨੇ, ਉਹਨਾਂ ਦੇ ਵਿੱਚ ਜੋ ਬਿਲਕੁਲ ਉੱਪਰ ਨੇ ਉਹ ਕੀ ਨੇ, ਵਿਚਕਾਰ ਕੀ ਹੈ ਅਤੇ ਨੀਚੇ ਕੀ ਹੈ, ਉਹ ਸਭ ਕੁਝ ਉਹਨਾਂ ਨੂੰ ਦੱਸਿਆ ਗਿਆ ਹੈ। ਅਤੇ ਫਿਰ ਦੱਸਣਾ ਵੀ ਹੈ ਇਹਨਾਂ ਨੇ ਬੱਚਿਆਂ ਨੇ ਆਪਣੇ ਬੱਚਿਆਂ ਦੇ ਮਾਤਾ ਪਿਤਾ ਨੂੰ ਕਿ ਉਹਨਾਂ ਦਾ ਹਾਈ ਬੀਪੀ ਕਿੰਨਾ ਹੈ, ਲੋ ਕਿੰਨਾ ਹੈ ਅਤੇ ਉਹਨਾਂ ਦੀ ਜਿਹੜੀ ਪਲਸ ਰੇਟ ਹੈ ਉਹ ਕਿੰਨੀ ਹੈ।
ਸਰ, ਇਹਦਾ ਰਿਕਾਰਡ ਮੇਨਟੇਨ ਕੀਤਾ ਜਾ ਰਿਹਾ ਨਾਲ?
ਹਾਂਜੀ, ਇਹਦਾ ਰਿਕਾਰਡ ਪ੍ਰੋਪਰ ਮੇਨਟੇਨ ਕੀਤਾ ਗਿਆ ਹੈ ਜਿਸ ਦਾ।
ਕਿਹਨੂੰ ਭੇਜਿਆ ਜਾ ਰਿਹਾ ਜੀ?
ਹਾਂਜੀ,
ਅੱਗੇ ਕਿੱਧਰ ਭੇਜਿਆ ਜਾ ਰਿਹਾ?
ਇਹ ਸਰ ਗੂਗਲ ਫਾਰਮ ਰਾਹੀਂ ਅਸੀਂ ਡਿਪਾਰਟਮੈਂਟ ਨੂੰ ਭੇਜਣਾ ਹੈ, ਕਿਉਂਕਿ ਇਸ ਦਾ ਰਿਕਾਰਡ ਹੈ ਜੋ ਸਟੇਟ ਪੱਧਰ 'ਤੇ ਰੱਖਿਆ ਜਾਣਾ ਹੈ।
जी, मेरा नाम मनप्रीत कौर है। मैं यहाँ पे सरकारी हाई स्कूल जवद्दी में एज ए हिंदी मिस्ट्रेस हूँ और यहाँ पे आज पीटीएम के दौरान हम बच्चों के द्वारा ही पेरेंट्स का बीपी शूट कर रहे हैं, बीपी चेक कर रहे हैं और बच्चों को ये सिखलाई पहले दी गई है और बच्चों को बताया गया है, अगर हाई बीपी हो तो उसके क्या नुकसान है, अगर लो बीपी हो तो उसके क्या नुकसान है। अगर हाई बीपी हो तो हार्ट अटैक की संभावना होती है। इससे बच्चे काफ़ी अवेयर हो रहे हैं और बच्चों के ही द्वारा पेरेंट्स को ये जानकारी भी दी जा रही है कि अगर कम बीपी हो और हाई बीपी हो तो उसके क्या नुकसान है। जैसे पेरेंट्स हमारे पास आ रहे हैं और बच्चों को ये भी बताया जा रहा है कि जैसे पेरेंट्स हमारे पास आ रहे हैं, खड़े होकर और चलते समय बीपी कभी नहीं चेक करना, पहले प्रॉपर उसको बिठाना है, बिठाकर उसका पूरे से अच्छे से चेक करना है, ताकि बच्चों को इसके बारे में और ज़्यादा अवेयरनेस मिले और जिसकी वजह से वो अपना घर पे भी अपने पेरेंट्स का ध्यान रख पाएँ।
ਜੀ, ਰਾਜਵੀਰ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
ਜੀ, ਟੈਂਥ ਸੀ 'ਚ।
ਅੱਛਾ, ਕਿਆ ਕੀ ਕਰ ਰਹੇ ਹੋ?
ਸਰ, ਅਸੀਂ ਬੀਪੀ ਚੈੱਕ ਕਰ ਰਹੇ ਹਾਂ ਜਿਹੜੇ ਪੇਰੈਂਟਸ ਆ ਰਹੇ ਨਾਲ ਪੀਟੀਐਮ 'ਚ।
ਅੱਛਾ, ਤੁਹਾਨੂੰ ਪਹਿਲਾਂ ਸਿਖਲਾਈ ਦਿੱਤੀ ਗਈ ਇਹਦੇ ਬਾਰੇ?
ਹਾਂਜੀ ਸਰ, ਸਿਖਲਾਈ ਦਿੱਤੀ ਗਈ ਹੈ ਜੀ।
ਤੇ ਫਿਰ ਦੱਸਦੇ ਹੋ ਕਿਸ ਤਰ੍ਹਾਂ, ਨੋਟ ਵੀ ਕਰਵਾਉਂਦੇ ਹੋ?
ਹਾਂਜੀ ਸਰ, ਸਰ ਅਸੀਂ ਚੈੱਕ ਕਰ ਰਹੇ ਤਾਂ ਸਾਡੇ ਹਿੰਦੀ ਵਾਲੇ ਮੈਮ ਨੋਟ ਕਰ ਰਹੇ ਨੇ ਜੀ ਬੀਪੀ।
ਅੱਛਾ, ਕਿੰਨੇ ਕੁ ਬੱਚੇ ਜਿਹੜੇ ਹੁਣ ਪੇਰੈਂਟਸ ਹੁਣ ਤੱਕ ਜਿਹੜੇ ਚੈੱਕ ਹੋ ਚੁੱਕੇ ਨੇ?
ਸਰ, ਅੱਠ ਤੋਂ ਦਸ ਪੇਰੈਂਟਸ ਹੁਣ ਤੱਕ ਚੈੱਕ ਹੋ ਚੁੱਕੇ ਨੇ ਉਹਨਾਂ ਦੇ ਬੀਪੀ।
ਤੇ ਘਰੇ ਜਾ ਕੇ ਆਪ ਚੈੱਕ ਕਰ ਸਕਦੇ ਹੋ ਦੁਬਾਰਾ ਤੁਸੀਂ ਪੈ ਨੂੰ ਸਮਝਾ?
ਹਾਂਜੀ।